ਕੇਂਦਰ ਦੀ ਖੁੱਲ੍ਹ ਚੁੱਕੀ ਹੈ ਪੋਲ। ਮੀਟਿੰਗ ਦੇ ਦੌਰਾਨ ਖੇਤੀ ਮੰਤਰੀ ਨਰਿੰਦਰ ਸਿੰਘ ਤੋਮਰ ਦੇ ਮੂੰਹੋਂ ਨਿਕਲਿਆ ਇੱਕ ਵੱਡਾ ਰਾਜ਼। ਇੱਕ ਸਨਸਨੀਖੇਜ਼ ਖੁਲਾਸਾ ਕਿਸਾਨ ਆਗੂਆਂ ਦੀ ਅਤੇ ਕੇਂਦਰ ਦੀ ਮੀਟਿੰਗ ਦੇ ਦੌਰਾਨ ਹੋਇਆ ਹੈ, ਜਿਸ ਦੀ ਜਾਣਕਾਰੀ ਕਿਸਾਨ ਆਗੂਆਂ ਵੱਲੋਂ ਦਿੱਤੀ ਗਈ ਹੈ। ਮੀਟਿੰਗ ਦੇ ਦੌਰਾਨ ਖੇਤੀ ਮੰਤਰੀ ਨਰਿੰਦਰ ਸਿੰਘ ਤੋਮਰ ਵੱਲੋਂ ਕਿਸਾਨਾਂ ਨੂੰ ਵੱਡੀ ਗੱਲ ਕਹੀ ਗਈ ਹੈ। ਉਹਨਾਂ ਕਿਹਾ ਕਿ ਅੱਜ ਮੈਂ ਤੁਹਾਡੇ ਕਹੇ ਤੇ ਕਾਨੂੰਨ ਰੱਦ ਕਰ ਦੇਵਾਂ, ਪਰੰਤੂ ਜੇਕਰ ਕੱਲ੍ਹ ਨੂੰ ਅੰਬਾਨੀ ਅਤੇ ਅਡਾਨੀ ਆ ਕੇ ਮੈਨੂੰ ਇਹ ਕਹਿਣ ਕਿ ਕਾਨੂੰਨ ਬਣਾਓ। ਇਸ ਗੱਲ ਦੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂਆਂ ਵੱਲੋਂ ਵਿਗਿਆਨ ਭਵਨ ਤੋਂ ਬਾਹਰ ਆ ਕੇ ਮੀਡੀਆ ਨੂੰ ਦਿੱਤੀ ਗਈ ਹੈ। ਕੇਂਦਰੀ ਖੇਤੀ ਮੰਤਰੀ ਦੇ ਮੂੰਹੋਂ ਨਿਕਲੀ ਇਹ ਗੱਲ ਸਿੱਧਾ ਇਸ਼ਾਰਾ ਕਰਦੀ ਹੈ ਕਿ ਇਹ ਕਾਨੂੰਨ ਕਿਸ ਦੇ ਕਹਿਣ ਤੇ ਬਣੇ ਨੇ, ਕਿਉਂਕਿ ਨਰਿੰਦਰ ਸਿੰਘ ਤੋਮਰ ਵੱਲੋਂ ਕੇਵਲ ਅੰਬਾਨੀ ਅਤੇ ਅਡਾਨੀ ਦਾ ਨਾਮ ਹੀ ਲਿਆ ਗਿਆ ਹੈ। ਕਿਸਾਨਾਂ ਦਾ ਅੰਦੇਸ਼ਾ ਤੋਮਰ ਦੇ ਮੂੰਹੋਂ ਨਿਕਲੀ ਇਸ ਗੱਲ ਨੇ ਹੁਣ ਪੱਕਾ ਕਰ ਦਿੱਤਾ ਹੈ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਇਹ ਕਾਨੂੰਨ ਕਿਸਾਨਾਂ ਦੇ ਹਿੱਤ ਵਿੱਚ ਨਹੀਂ, ਕੇਵਲ ਅੰਬਾਨੀ ਅਤੇ ਅਡਾਨੀ ਲਈ ਬਣਾਏ ਗਏ ਨੇ। ਕੇਂਦਰ ਸਰਕਾਰ ਦੀ ਵੱਡੀ ਪੋਲ ਇਸ ਗੱਲ ਨੇ ਹੁਣ ਖੋਲ੍ਹ ਕੇ ਰੱਖ ਦਿੱਤੀ ਹੈ।
ਇੱਕ ਗੱਲ ਤੋਮਰ ਜੀ ਦੇ ਮੂੰਹੋਂ ਨਿਕਲੀ ਹੈ ਉੱਥੇ ਗੱਲਬਾਤ ਕਰਦਿਆਂ ਕਿ ਮੈਂ ਅੱਜ ਕਾਨੂੰਨ ਤੁਹਾਡਾ ਰੱਦ ਕਰ ਦਿੰਦਾ ਤੇ ਕੱਲ੍ਹ ਨੂੰ ਅਡਾਨੀ ਅੰਬਾਨੀ ਵੀ ਆ ਸਕਦੇ ਨੇ। ਬਿਲਕੁਲ ਉਹਨੇ ਇੰਨਾ ਕਿਹਾ ਕਿ ਉਹ ਵੀ ਆ ਜਾਣ।
ਵੀ ਇਹ ਕਾਨੂੰਨ ਜਾਰੀ ਰਹਿਣ ਦਿਓ।
ਹਾਂ, ਜਾਰੀ ਰਹਿਣ ਦਿਓ। ਤੇ ਇਹ ਗੱਲ ਸਪਸ਼ਟ ਹੋ ਗਈ। ਵੇਖੋ, ਮੈਨੂੰ ਇਸ ਗੱਲ ਸੁਣ ਕੇ ਬੜਾ ਹਾਸਾ ਆਇਆ ਵੀ ਕਿਸੇ ਹੋਰ ਘਰਾਣੇ ਦਾ ਕਿਉਂ ਨਹੀਂ ਨਾਂ ਲਿਆ, ਸਿਰਫ ਉਹ ਵੀ ਅਡਾਨੀ ਅੰਬਾਨੀ ਵੀ ਆ ਸਕਦੇ ਨੇ, ਇੱਥੇ ਕਰਕੇ ਫਿਰ ਚੁੱਪ ਕਰ ਗਏ।
ਤਾਂ ਇਹ ਬਹੁਤ ਬਹੁਤ ਵੱਡੀ ਗੱਲ ਹੈ, ਜਿੱਦਾਂ ਚੋਰ ਦੀ ਦਾੜ੍ਹੀ ਤਿਣਕਾ। ਤਾਂ ਇਹ ਭਾਰਤੀ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ, ਉਹਨਾਂ ਨੇ ਕਿਹਾ ਵੀ ਜੇ ਅੱਜ ਤੁਸੀਂ ਆ ਕੇ ਇਕੱਠੇ ਹੋ ਕੇ ਭਾਈ ਇਹ ਕਾਨੂੰਨ ਰੱਦ ਕਰ ਦਿਓ, ਤਾਂ ਫਿਰ ਕੱਲ੍ਹ ਨੂੰ ਅੰਬਾਨੀ ਅਡਾਨੀ ਆ ਸਕਦੇ ਵੀ ਦੁਬਾਰਾ ਹੀ ਕਾਨੂੰਨ ਬਣਾ ਦਿਓ। ਤਾਂ ਇਹਦਾ ਮਤਲਬ ਕਾਨੂੰਨ ਉਹਨਾਂ ਬਣਵਾਇਆ, ਸਪਸ਼ਟ ਉਹਨਾਂ ਦੇ ਮੂੰਹੋਂ ਨਿਕਲੀ ਗੱਲ।
ਬਿਲਕੁਲ ਹੀ ਮੂੰਹੋਂ ਨਿਕਲੀ। ਇਹ ਅਸੀਂ ਸਾਰੀ ਰਿਕਾਰਡਿੰਗ ਵੀ ਕਰਵਾਈ ਸਰਕਾਰ ਤੋਂ ਵੀ ਅਸੀਂ ਜਿਹੜੀ ਜਿਹੜੀ ਗੱਲ ਕਰਦੇ, ਅਸੀਂ ਦੋ ਪਾਸੇ ਕੈਮਰੇ ਲਾਓ।
ਇਹ ਲੱਗਦਾ ਇਹਦਾ ਮਤਲਬ ਇੱਕ ਪਾਸੇ ਅਡਾਨੀ ਨੇ, ਇੱਕ ਪਾਸੇ ਕਿਸਾਨ ਨੇ। ਇਹਦਾ ਮਤਲਬ ਅਡਾਨੀ ਤੇ ਅੰਬਾਨੀਆਂ ਦੇ ਵਿਚਾਲੇ ਸਰਕਾਰ ਹੈ। ਹੁਣ ਸਰਕਾਰ ਦਾ ਪਲੜਾ ਪਹਿਲਾਂ ਅਡਾਨੀਆਂ ਕੰਨੀ ਵਾਲੇ ਪਾਸੇ ਭਾਰੀ ਸੀ, ਹੁਣ ਇਹ ਕਿਸਾਨਾਂ ਵਾਲੇ ਪਾਸੇ ਭਾਰੀ ਹੋ ਜਾਂਦਾ ਹੈ। ਜਦੋਂ ਕਿਸਾਨਾਂ ਵਾਲੇ ਪਾਸੇ ਉਹ ਫਾਇਦਾ ਕੋਈ ਰਿਆਇਤ ਦੇਣ ਦੀ ਕੋਸ਼ਿਸ਼ ਕਰਨਗੇ, ਫਿਰ ਉਹ ਅਡਾਨੀ ਆਉਣਗੇ। ਇਹਦਾ ਮਤਲਬ ਸਾਫ਼ ਹੈ, ਜਿਹੜਾ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ, ਜਾਣੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਉਹ ਗੱਲ ਸਾਬਤ ਹੋ ਗਈ ਵੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਤਾਂ ਹੈਗੀ ਏ, ਉਹਨਾਂ ਦੇ ਫਾਇਦੇ ਕਰਦੀ ਹੈ।
ਆਪਦੇ ਮੂੰਹੋਂ ਕਹਿਤਾ ਉਹਨਾਂ ਨੇ।
ਆਪਦੇ ਮੂੰਹੋਂ।
ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਹੈ, ਜੇ ਗਾਂਠ ਪਾਉਂਦੀ ਹੈ ਤਾਂ ਉਧਰੋਂ, ਜੇ ਬਾਹਰ ਕੱਢਦੀ ਹੈ ਤਾਂ ਤਾਂ ਵੀ ਉਹ ਚੜ੍ਹਦੀ ਹੈ।
ਇਹਦਾ ਭਰਾਵਾ ਤੁਸੀਂ ਪੰਜਾਬੀ ਹੋ, ਤੁਸੀਂ ਕਹਿ ਸਕਦੇ ਹੋ, ਆਪਾਂ ਵੀ ਕਹਿ ਸਕਦੇ ਹਾਂ। ਤਾਂ ਉਹ ਅਸੀਂ ਦੇਖਾਂਗੇ, ਕਿਉਂਕਿ ਫਸੀ ਹੋਈ ਸਰਕਾਰ ਹੈ, ਇੱਧਰ ਗਰਦਨ ਤੇ ਗੋਡਾ ਨਹੀਂ, ਸਾਡੇ ਨਾਲ ਗੱਲ ਨਹੀਂ ਸੀ ਕਰਦੀ।